ਕੈਨੇਡਾ ਦਾ ਵੀਜ਼ਾ ਲੱਗਦਾ ਤਾਂ ਬੰਦਾ ਇਹ ਸੋਚਦਾ ਵੀ ਕਿਹੜਾ ਕਿਹੜਾ ਸਮਾਨ ਛੱਡ ਕੇ ਜਾਊਂ ਤੇ ਕਿਹੜਾ ਲੈ ਕੇ ਜਾਊਂ, ਦੋ ਤਾਂ ਟੈਚੀ ਨੇ, ਆਪਣੀਆਂ ਬੇਸ਼ਕੀਮਤੀ ਚੀਜ਼ਾਂ ਚੱਕ ਲੈਂਦਾ ਤੇ ਮਾਂ ਆਖਦੀ ਹੈ ਵੀ ਪੁੱਤ, ਜਿਹੜਾ ਜਿਹੜਾ ਕੁਝ ਲੈ ਕੇ ਜਾਣਾ ਦੋ ਟੈਚੀਆਂ 'ਚ ਪੈਂਦਾ ਪਾ ਲੈ, ਬਾਕੀ ਕੁਰੀਅਰ ਕਰ ਦਾਂਗੇ। ਤੇ ਜੇ ਕੋਈ ਐਸੀ ਚੀਜ਼ ਹੋਵੇ ਜਿਹੜੀ ਕੁਰੀਅਰ ਹੋ ਹੀ ਨਹੀਂ ਸਕਦੀ, ਤਾਂ ਆਪਾਂ ਨਾ ਕਿਸੇ ਪੇਟੀ ਅਲਮਾਰੀ 'ਚ ਸਾਂਭ ਦਈਦੀ ਹੈ ਵੀ ਮਾਂ ਹੈਗੀ ਆ ਪਿੱਛੇ ਸਾਂਭਣ ਨੂੰ, ਜਦੋਂ ਕਦੇ ਛੁੱਟੀਆਂ 'ਚ ਆਵਾਂਗੇ ਵੇਖ ਲਿਆ ਕਰਾਂਗੇ। ਪਰ ਕਦੇ ਸੋਚਿਆ ਵੀ ਅਨੰਦਪੁਰ ਦਾ ਕਿਲ੍ਹਾ ਛੱਡਣ ਲੱਗੇ ਕਿਹੜੀ ਪੇਟੀ ਤੇ ਕਿਹੜੀ ਅਲਮਾਰੀ 'ਚ ਛੱਡ ਕੇ ਜਾਂਦੇ ਗੁਰੂ ਪਾਤਸ਼ਾਹ? ਕੱਲ੍ਹ ਦੀ ਗੱਲ ਨੂੰ ਅੱਗੇ ਤੋਰਦੀ ਹਾਂ, ਜੇ ਤੁਸੀਂ ਕੱਲ੍ਹ ਵਾਲੀ ਵੀਡੀਓ ਨਹੀਂ ਵੇਖੀ ਤੇ ਜ਼ਰੂਰ ਵੇਖ ਲਿਓ। ਆਹ ਦਿਨਾਂ ਦੇ ਵਿੱਚ ਕੀ ਕੁਝ ਹੋਇਆ ਉਹ ਦੱਸ ਰਹੀ ਹਾਂ। ਮੈਂ ਕੱਲ੍ਹ ਦੱਸਿਆ ਕਿ 8 ਮਹੀਨੇ ਹੋ ਗਏ ਸੀ ਘੇਰਾ ਪਏ ਨੂੰ ਤੇ ਹੁਣ ਜਾਣਾ ਸੀ ਕਿਲ੍ਹਾ ਛੱਡ ਕੇ, ਤੇ ਜਿਹੜਾ ਉਹ ਸਮਾਨ ਪਿਆ ਉਹਦਾ ਕੀ ਕਰਦੇ? ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਹੈ ਵੀ ਜਿੰਨਾ ਮਰਜ਼ੀ ਬੇਸ਼ਕੀਮਤੀ ਸਮਾਨ ਹੋਵੇ, ਮੋਹ ਨਹੀਂ ਕਰਨਾ। ਉਹਨਾਂ ਕੋਲ ਜਿੰਨਾ ਕੀਮਤੀ ਸਮਾਨ ਸੀ ਉਹਨਾਂ ਅਗਨ ਭੇਟ ਕਰਤਾ। ਇਤਿਹਾਸ ਦੇ ਵਿੱਚ ਇੱਕ ਘਟਨਾ ਮਿਲਦੀ ਹੈ ਕਿ ਕੇਰਾਂ ਅਟਕ ਇਲਾਕੇ ਦੇ ਕੁਝ ਪਠਾਣਾਂ ਨੇ ਨਾ ਇਕੱਠੇ ਹੋ ਕੇ ਔਰੰਗਜ਼ੇਬ ਨੂੰ 2 ਲੱਖ ਦੀ ਚਾਨਣੀ ਭੇਟ ਕੀਤੀ ਸੀ। ਬੜੀ ਵੱਡੀ ਗੱਲ ਸੀ ਉਦੋਂ। ਪਰ ਜਦੋਂ ਇਸ ਗੱਲ ਦਾ ਪਤਾ ਸਿੱਖ ਸੰਗਤ ਨੂੰ ਲੱਗਦਾ ਨਾ, ਤਾਂ ਕਾਬਲ ਦੀ ਸੰਗਤ ਨੇ ਦੁਨੀ ਚੰਦ ਮਸੰਦ ਦੇ ਹੱਥ 4.5 ਲੱਖ ਦੀ ਚਾਨਣੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਭੇਂਟ ਕੀਤੀ ਸੀਗੀ। ਸਤਿਗੁਰਾਂ ਨੇ ਉਹ ਇੰਨੀ ਬੇਸ਼ਕੀਮਤੀ ਚਾਨਣੀ ਵੀ ਆਪਣੇ ਹੱਥੀਂ ਸਤਲੁਜ ਦਰਿਆ ਦੇ ਵਿੱਚ ਰੋੜ੍ਹ ਦਿੱਤੀ। ਜਿੱਥੇ ਅੱਜਕੱਲ੍ਹ ਪਟਨਾ ਸਾਹਿਬ ਦੇ ਵਿੱਚ ਗੁਰਦੁਆਰਾ ਕੰਗਣ ਘਾਟ ਹੈ ਨਾ, ਉਹਦਾ ਜੇ ਇਤਿਹਾਸ ਪੜ੍ਹੀਏ ਤਾਂ ਉੱਥੇ ਇੱਕ ਵਾਰ ਬਚਪਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ, ਜਦੋਂ ਗੋਬਿੰਦ ਰਾਏ ਸੀਗੇ, ਤਾਂ ਇੱਕ ਕੰਗਣ ਲਾਹ ਕੇ ਨਦੀ 'ਚ ਸੁੱਟ ਦਿੱਤਾ। ਜਦੋਂ ਮਾਤਾ ਗੁਜਰੀ ਜੀ ਨੇ ਪੁੱਛਿਆ ਨਾ ਕਿ ਕੰਗਣ ਕਿੱਥੇ ਸੁੱਟਿਆ, ਤੇ ਗੁਰੂ ਸਾਹਿਬ ਨੇ ਦੂਜਾ ਕੰਗਣ ਲਾਹ ਕੇ ਵੀ ਉੱਥੇ ਮਾਰਿਆ, ਕਹਿੰਦਾ ਇੱਥੇ ਸੁੱਟਿਆ। ਤੇ ਮਾਤਾ ਗੁਜਰੀ ਜੀ ਨੇ ਕਿਹਾ ਵੀ ਗੋਬਿੰਦ ਰਾਏ, ਤੁਹਾਨੂੰ ਪਤਾ ਹੈ ਕਿ ਇਹ ਕੰਗਣ ਕਿੰਨੇ ਕੀਮਤੀ ਹੈ ਜਿਹੜੇ ਤੁਸੀਂ ਪਾਣੀ ਦੇ ਵਿੱਚ ਸੁੱਟ ਦਿੱਤੇ ਹੈ? ਉਸ ਵਕਤ ਬਚਪਨ 'ਚ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਹਿ ਤਾ ਸੀ ਕਿ ਮਾਂ, ਤੁਸੀਂ ਕੰਗਣਾਂ ਦੀ ਗੱਲ ਕਰਦੇ ਹੋ, ਮੈਂ ਤੇ ਪਤਾ ਨਹੀਂ ਕੀ ਕੁਝ ਨਦੀ 'ਚ ਵਹਾਉਣਾ ਹੈ। ਤੇ ਅੱਜ ਸੱਚਮੁੱਚ ਹੀ ਕਿੰਨਾ ਕੁਝ ਸਤਲੁਜ ਦਰਿਆ ਦੇ ਵਿੱਚ ਰੋੜ੍ਹ ਰਹੇ ਨੇ ਸਤਿਗੁਰ। ਤਿੰਨ ਤੋਪਾਂ ਦਰਿਆ 'ਚ ਸੁੱਟ ਦਿੱਤੀਆਂ। ਗੁਰੂ ਸਾਹਿਬ ਦੇ 52 ਕਵੀਆਂ 'ਚੋਂ ਭਾਈ ਨੰਦ ਲਾਲ ਤੇ ਕਵੀ ਸੈਨਾਪਤ ਨੂੰ ਛੱਡ ਕੇ ਕਵੀਆਂ ਦਾ ਲਿਖਿਆ ਸਾਰਾ ਸਾਹਿਤ, ਜਿਹਦਾ ਭਾਰ 9 ਮਣ ਸੀ, ਉਹ ਸਤਲੁਜ ਦਰਿਆ ਦੇ ਵਿੱਚ ਰੋੜ੍ਹ ਦਿੱਤਾ। ਜੋ ਸੋਨਾ, ਕੀਮਤੀ ਸਮਾਨ ਜਦੋਂ ਰੋੜ੍ਹਨ ਲੱਗੇ, ਇੱਕ ਵਾਰੀ ਮਾਤਾ ਗੁਜਰੀ ਜੀ ਨੇ ਫਿਰ ਆਖ ਦਿੱਤਾ, ਕਹਿੰਦੇ ਗੋਬਿੰਦ ਸਿਆਂ, ਇਹ ਤੇ ਸਿੱਖਾਂ 'ਚ ਵੰਡ ਦੇ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਮਾਂ, ਇਹ ਪੈਸੇ ਖਾਤਰ ਲੜਨ ਵਾਲੀ ਫੌਜ ਨਹੀਂ ਹੈ, ਅਕਾਲ ਪੁਰਖ ਦੀ ਸਾਜੀ ਹੋਈ ਖਾਲਸਾ ਫੌਜ ਹੈ, ਇਹ ਪੈਸਿਆਂ ਪਿੱਛੇ ਨਹੀਂ ਲੜਦੀ।
ਅੱਜ ਸਾਡਾ ਕੁਝ ਕੁ ਹਜ਼ਾਰਾਂ, ਕੁਝ ਸੌਆਂ ਦਾ ਨੁਕਸਾਨ ਹੋ ਜਾਵੇ ਨਾ, ਨੀਂਦ ਨਹੀਂ ਆਉਂਦੀ। ਸੋਚ ਕੇ ਵੇਖੋ ਕਿ ਅਨੰਦਪੁਰ ਜਿੱਥੇ ਪੰਜ ਕਿਲੇ ਛੱਡਣੇ ਪੈ ਰਹੇ ਨੇ, ਪਿਤਾ ਦੀ ਮੁੱਲ ਖਰੀਦੀ ਉਹ ਜ਼ਮੀਨ ਛੱਡਣੀ ਪੈ ਰਹੀ ਹੈ, ਕੀਮਤੀ ਸਮਾਨ ਹੱਥੀਂ ਸਤਲੁਜ ਦੇ ਵਿੱਚ ਰੋੜਨਾ ਪੈ ਰਿਹਾ ਹੈ। ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਕਲਗੀਆਂ ਵਾਲੇ ਨੇ ਆਖਰੀ ਗੇੜਾ ਦਿੱਤਾ। ਅਨੰਦਪੁਰ ਦੀਆਂ ਗਲੀਆਂ ਦੇ ਵਿੱਚ ਜਾ ਕੇ ਸ਼ੀਸ਼ਗੰਜ ਗੁਰਦੁਆਰੇ ਵਾਲੀ ਜਗ੍ਹਾ ਦੇ ਸਾਹਮਣੇ ਜਾ ਕੇ ਖੜੋ ਜਾਂਦੇ ਆ। ਉਹੀ ਅਨੰਦਪੁਰ ਜਿਹਨੂੰ ਆਨੰਦਾਂ ਦੀ ਪੁਰੀ ਕਿਹਾ ਜਾਂਦਾ, ਜਿੱਥੇ ਹਰ ਵਕਤ ਲੰਗਰ ਚੱਲਦਾ ਰਹਿੰਦਾ ਸੀ, ਜਿੱਥੇ ਹਜ਼ਾਰਾਂ ਭੁੱਖੇ ਆਣ ਕੇ ਲੰਗਰ ਛਕਦੇ ਸੀ। ਅੱਜ ਘੇਰੇ ਨੇ ਉੱਥੇ ਬੈਠਿਆਂ ਨੂੰ ਵੀ ਇੱਕ ਇੱਕ ਬੁਰਕੀ ਤੋਂ ਮੁਹਤਾਜ ਕਰ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਜੀ ਪਿਤਾ ਦੇ ਸੀਸ ਦੇ ਸੰਸਕਾਰ ਵਾਲੀ ਜਗ੍ਹਾ ਨੂੰ ਦੇਖ ਰਹੇ ਨੇ। ਇਤਿਹਾਸ 'ਚ ਲਿਖਿਆ, ਕਹਿੰਦੇ ਉਸ ਜਗ੍ਹਾ ਦੀ ਤਿੰਨ ਵਾਰ ਪਰਿਕਰਮਾ ਕੀਤੀ। ਉਦਾਸੀ ਸਾਧੂ ਗੁਰਬਖਸ਼ ਦਾਸ ਨੂੰ ਕਿਹਾ ਕਿ ਅੱਜ ਤੋਂ ਇਸ ਜਗ੍ਹਾ ਦੀ ਦੇਖ ਰੇਖ ਤੁਸੀਂ ਕਰਨੀ ਆ, ਅਸੀਂ ਇਸ ਨਗਰ ਨੂੰ ਛੱਡ ਚੱਲੇ ਆ। ਤੁਸੀਂ ਸੋਚੋ ਕਿ ਕਿਤੇ ਘਰ ਬਾਰ ਇੰਜ ਛੱਡਣਾ ਪੈ ਜੇ ਕਿ ਮੁੜ ਨਹੀਂ ਆਉਣਾ ਇੱਥੇ। ਕਾਲਜਾ ਮੂੰਹ ਨੂੰ ਆਉਂਦਾ ਘਰੋਂ ਤੁਰਨ ਲੱਗਿਆਂ। ਕੀ ਕੀ ਸਵਾਲ ਪੁੱਛੇ ਹੋਣਗੇ ਅਨੰਦਪੁਰ ਦੇ ਵਾਸੀਆਂ ਗੁਰੂ ਸਾਹਿਬ ਕੋਲੋਂ, ਕੀ ਕੀ ਗੱਲਾਂ ਹੋਈਆਂ ਹੋਣਗੀਆਂ, ਕਿਵੇਂ ਤੁਰੇ ਹੋਣਗੇ। ਸਾਹਿਬਜ਼ਾਦਾ ਅਜੀਤ ਸਿੰਘ ਉਹ ਜਗ੍ਹਾ ਨੂੰ ਛੱਡ ਕੇ ਜਾ ਰਹੇ ਹੈ ਜਿੱਥੇ 17 ਸਾਲ ਬੀਤੇ ਹੈ। ਗੁਰੂ ਪਾਤਸ਼ਾਹ ਉਸ ਜਗ੍ਹਾ ਨੂੰ ਛੱਡ ਕੇ ਜਾ ਰਹੇ ਹੈ ਜਿਹੜੀ ਪਿਓ ਨੇ ਖਰੀਦੀ ਹੋਈ ਸੀ। ਉਸ ਜਗ੍ਹਾ ਨੂੰ ਛੱਡ ਕੇ ਜਾ ਰਹੇ ਹੈ ਜਿੱਥੇ ਪਿਓ ਦਾ ਸੰਸਕਾਰ ਹੋਇਆ ਸੀ। ਉਸ ਜਗ੍ਹਾ ਨੂੰ ਛੱਡ ਕੇ ਜਾ ਰਹੇ ਹੈ ਜਿੱਥੇ ਇੱਕ ਨਗਰ ਵਸਿਆ, ਸਿੰਘ ਵਸੇ, ਇੱਕ ਪਰਿਵਾਰ ਵਸਿਆ। ਆਹ ਦਿਨ ਗੁਰੂ ਪਾਤਸ਼ਾਹ ਅਨੰਦਪੁਰ ਦੇ ਕਿਲੇ ਦੇ ਵਿੱਚ ਗੇੜੀ ਮਾਰ ਰਹੇ ਹੋਣਗੇ ਤੇ ਪਤਾ ਹੋਣਾ ਕਿ ਕੱਲ ਛੱਡ ਜਾਣਾ।